Pind ਔੜ ਦੇ ਵਿੱਚ ਪ੍ਰਸ਼ਾਸਨ ਦੀ ਚੱਲ ਰਹੀ ਆ ਸਖਤ ਕਾਰਵਾਈ। ਪ੍ਰਸ਼ਾਸਨ ਦਾ ਕਹਿਣਾ ਕਿ ਨਸ਼ਾ ਵੇਚ ਕੇ ਇਹ ਇੰਨੀ ਵੱਡੀ ਬਿਲਡਿੰਗ ਜਿਹੜੀ ਆ ਤਿਆਰ ਕੀਤੀ ਆ, ਇਸ ਦਾ ਰਕਬਾ 25 ਮਰਲੇ ਬਣਦਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪੁਲਿਸ ਪ੍ਰਸ਼ਾਸਨ ਕਿਵੇਂ ਸਤਰਕ ਇਸ ਬਿਲਡਿੰਗ ਨੂੰ ਮਲੀਆਮੇਟ ਕਰਨ ਦੇ ਵਿੱਚ। ਲਾਅ ਐਂਡ ਆਰਡਰ ਦੀ ਸਥਿਤੀ ਬਣੀ ਰਵੇ। ਤੁਸੀਂ ਦੇਖ ਸਕਦੇ ਹੋ ਪੂਰਾ ਪੁਲਿਸ ਪ੍ਰਸ਼ਾਸਨ ਜੀ ਵੀ ਨਾਲ ਜਿਹੜਾ ਹੈਗਾ ਉਹ ਕਾਰਵਾਈ ਲਈ ਖੜਾ ਹੈਗਾ ਕਿ ਤਾਂ ਕਿ ਪਿੰਡ ਦੇ ਵਿੱਚ ਸ਼ਾਂਤੀ ਭੰਗ ਨਾ ਹੋਵੇ। ਲੇਡੀ ਪੁਲਿਸ ਵੀ ਜਿਹੜੀ ਹੈਗੀ ਆ ਉਹ ਮੁਸਤੈਦ ਖੜੀ ਹੈਗੀ ਆ, ਆਪਣਾ ਲਾਮ ਲਸ਼ਕਰ ਲੈ ਕੇ, ਆਪਣੇ ਆਪਣੇ ਸਾਜੋ ਸਾਮਾਨ ਲੈ ਕੇ। ਤੁਸੀਂ ਦੇਖ ਸਕਦੇ ਹੋ ਇੱਕ ਪੀਲਾ ਪੰਜਾ, ਇੱਕ ਜੇਸੀਬੀ ਜਿਹੜੀ ਹੈਗੀ ਆ ਇਸ ਵੱਡੀ ਬਿਲਡਿੰਗ ਨੂੰ ਮਲੀਆਮੇਟ ਕਰ ਰਹੀ ਆ। Pind ਔੜ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਇਹ ਤੁਸੀਂ ਜਿਹੜਾ ਇਹ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਆ। Pind ਔੜ ਜ਼ਿਲ੍ਹਾ ਨਵਾਂ ਸ਼ਹਿਰ ਜਾਣੀ SBS ਨਗਰ ਦੇ ਵਿੱਚ ਪੈਂਦਾ ਹੈਗਾ ਆ। ਉਸ ਲਈ ਉਸ ਨੂੰ ਢਾਉਣ ਵਾਸਤੇ ਅੱਜ ਪੀਲਾ ਪ੍ਰਸ਼ਾਸਨ ਪੀਲਾ ਪੰਜਾ ਲੈ ਕੇ ਪ੍ਰਸ਼ਾਸਨ ਜਿਹੜਾ ਹੈਗਾ ਪਹੁੰਚਿਆ ਹੈਗਾ ਆ। ਇਸ ਬਿਲਡਿੰਗ ਨੂੰ ਮਲੀਆਮੇਟ ਕੀਤਾ ਜਾਵੇਗਾ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈਗਾ ਆ ਕਿ ਇਹ ਜਿਹੜੀ ਬਿਲਡਿੰਗ ਬਣਾਈ ਗਈ ਹੈਗੀ ਆ, ਇਹ ਨਸ਼ਿਆਂ ਨੂੰ ਵੇਚ ਕੇ, ਤਸਕਰੀ ਕਰਕੇ, ਲੋਕਾਂ ਦੇ ਨੌਜਵਾਨਾਂ ਦੇ ਨਾਲ ਜਿਹੜਾ ਹੈਗਾ ਖਿਲਵਾੜ ਕਰਕੇ ਬਣਾਈ ਗਈ ਬਿਲਡਿੰਗ ਹੈਗੀ ਆ, ਜਿਸ ਦਾ ਕੋਈ ਵੀ ਰਿਕਾਰਡ ਨਹੀਂ ਹੈ, ਕਾਗਜ਼ ਪੱਤਰ ਨਹੀਂ ਹੈ, ਸਿਰਫ ਇੱਕ ਕਬਜ਼ਾ ਹੈਗਾ ਆ। 25 ਮਰਲੇ ਦਾ ਰਕਬਾ ਦੱਸਿਆ ਜਾ ਰਿਹਾ। ਖੂੰਜੇ ਤੋਂ ਲੈ ਕੇ ਸ਼ੁਰੂ ਹੋਇਆ ਪੀਲਾ ਪੰਜਾ ਹੌਲੀ ਹੌਲੀ ਇਸ ਵੱਡੀ ਬਿਲਡਿੰਗ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਵੇਗਾ। ਸੋ ਸ਼ਾਮ ਤੱਕ ਹੋ ਸਕਦਾ ਹੈ ਇਸ ਨੂੰ ਮਲੀਆਮੇਟ ਕਰ ਦਿੱਤਾ ਜਾਵੇ। ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਹੈਗੇ ਆ, ਉਹਨਾਂ ਨੇ ਪ੍ਰੈਸ ਕਾਨਫਰੰਸ, ਸੌਰੀ, ਉਹਨਾਂ ਨੇ ਮਾਈਕ ਤੇ ਵੀ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੁਸੀਂ ਦੇਖ ਸਕਦੇ ਹੋ ਫਿਲਹਾਲ ਮੇਰੇ ਪਿੱਛੇ ਜਿਹੜੀ ਤਸਵੀਰ ਦੇਖ ਰਹੇ ਆ, Pind ਔੜ ਦੇ ਵਿੱਚ ਨਸ਼ਿਆਂ ਨਾਲ ਬਣਾਈ ਜਿਹੜੀ ਜਾਇਦਾਦ ਹੈ ਉਸ ਨੂੰ ਢਾਇਆ ਜਾ ਰਿਹਾ ਹੈ, ਮਲੀਆਮੇਟ ਕੀਤਾ ਜਾ ਰਿਹਾ ਹੈ, ਖਤਮ ਕੀਤਾ ਜਾ ਰਿਹਾ ਹੈਗਾ। ਫਿਰ ਕੀ ਫਾਇਦਾ ਇਹੋ ਜਿਹੇ ਕੰਮਾਂ ਦਾ? ਚੰਗੇ ਕੰਮ ਕਰਕੇ ਹੀ ਜਾਇਦਾਦ ਉੱਥੇ ਬਣਾਓ ਜਿੱਥੇ ਤੁਹਾਡੇ ਕੋਲ ਕਾਗਜ਼ਾਤ ਹੋਣ। ਕਾਗਜ਼ਾਤ ਜਿਹੜੇ ਹੈਗੇ ਆ ਇਸ ਬਿਲਡਿੰਗ ਦੇ ਬਿਲਕੁਲ ਪ੍ਰਸ਼ਾਸਨ ਨੇ ਦੱਸਿਆ ਕਿ ਇਹਨਾਂ ਕੋਲ ਬਿਲਕੁਲ ਵੀ ਕਾਗਜ਼ਾਤ ਨਹੀਂ ਹੈਗੀ ਆ। ਨਜਾਇਜ਼ ਕਬਜ਼ਾ ਕਰਕੇ ਜਿਹੜਾ ਹੈਗਾ ਆ ਬਿਲਡਿੰਗ ਬਣਾਈ ਗਈ ਆ, ਧੱਕੇ ਨਾਲ ਬਣਾਈ ਗਈ ਆ। ਸਰਪੰਚ ਨੇ ਦੱਸਿਆ ਹੈਗਾ ਕਿ ਪਿੰਡ ਦੇ ਨੇ ਕਿ ਅਸੀਂ ਕਈ ਵਾਰ ਸ਼ਿਕਾਇਤ ਕੀਤੀ ਹੈਗੀ ਆ, ਪਰ ਪਹਿਲਾਂ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਮਾਨ ਸਰਕਾਰ ਦੀ ਪ੍ਰਸ਼ੰਸਾ ਕਰਦੇ ਹੋਏ ਦੱਸਿਆ ਕਿ ਸਰਕਾਰ ਜਾਗੀ ਜ਼ਰੂਰ ਆ, ਲੇਕਿਨ ਦੇਰ ਬਾਅਦ ਜਾਗੀ ਹੈ। ਅਸੀਂ ਦੁਬਾਰਾ ਜਿਹੜੀ ਹੈਗੀ ਆ, ਪਹਿਲੇ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ ਸੀ, ਸੋ ਹੁਣ ਪ੍ਰਸ਼ਾਸਨ ਮੁਸਤੈਦ ਹੋਇਆ ਹੈ। ਇਸ ਬਿਲਡਿੰਗ ਨੂੰ ਮਲੀਆਮੇਟ ਜਿਹੜਾ ਹੈਗਾ ਆ ਉਹ ਕਰ ਦਿੱਤਾ ਜਾਵੇਗਾ, ਪੂਰੀ ਤਰ੍ਹਾਂ ਖਤਮ ਕਰ ਦਿੱਤੀ ਜਾਵੇਗੀ। ਦੇਖ ਲਓ ਤਸਵੀਰਾਂ ਨਸ਼ਾ ਵੇਚਣ ਵਾਲਿਓ, ਦੇਖ ਲਓ ਤਸਵੀਰਾਂ ਜਿਹੜੇ ਨਸ਼ੇ ਦੇ ਤਸਕਰੀ ਕਰਦੇ ਨੇ। ਜਿੰਨੀ ਵੀ ਜਾਇਦਾਦ ਬਣਾਓਗੇ, ਭਗਵੰਤ ਮਾਨ ਸਰਕਾਰ ਜਿਹੜੀ ਹੈਗੀ ਆ ਉਸ ਨੂੰ ਜ਼ਮੀਨ ਦੋਸ਼ ਕਰ ਦੇਵੇਗੀ। ਫਿਰ ਕੀ ਫਾਇਦਾ? ਉਹਨੂੰ ਚੰਗੇ ਕੰਮ ਕਰ ਲਓ। ਇੰਨਾ ਵਧੀਆ ਸੁਨੇਹਾ ਜਿਹੜਾ ਤੁਸੀਂ ਜਾਵੇ। ਤੇ ਕਿੰਨੀ ਵੱਡੀ ਬਿਲਡਿੰਗ ਆ, 25 ਮਰਲੇ ਦੇ ਵਿੱਚ ਬਣੀ ਹੋਈ ਬਿਲਡਿੰਗ। ਅੱਜ ਪ੍ਰਸ਼ਾਸਨ ਉਸ ਤੇ ਪੀਲਾ ਪੰਜਾ ਚਲਾਉਣ ਵਾਸਤੇ ਪਹੁੰਚ ਗਿਆ ਹੈਗਾ ਪੂਰੇ ਲਾਮ ਲਸ਼ਕਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਪੀਲਾ ਪੰਜਾ ਜਿਹੜਾ ਹੈਗਾ ਆ ਉਹ ਇਸ ਬਿਲਡਿੰਗ ਨੂੰ ਇੱਕ ਇੱਕ ਇੱਟ ਕਰਕੇ, ਜਿਸ ਜਿਸ ਢੰਗ ਨਾਲ ਇਹ ਇੱਟਾਂ ਲਗਾਈਆਂ ਗਈਆਂ, ਮਿਸਤਰੀ ਵੱਲੋਂ ਇੱਕ ਇੱਕ ਇੱਟ ਕਰਕੇ ਇਸ ਨੀਹਾਂ ਨੂੰ ਚਿਣਿਆ ਗਿਆ, ਦੀਵਾਰ ਬਣਾਈ ਗਈ, ਦੀਵਾਰਾਂ ਨੂੰ ਫਿਰ ਪਲਸਤਰ ਕੀਤਾ ਗਿਆ। ਉਸੇ ਢੰਗ ਨਾਲ ਪੀਲਾ ਪੰਜਾ ਜਿਹੜਾ ਹੈਗਾ ਇੱਕ ਇੱਕ ਇੱਟ ਕਰਕੇ ਇਸ ਨੂੰ ਜ਼ਮੀਨਦੋਸ਼ ਕੀਤਾ ਜਾ ਰਿਹਾ ਹੈਗਾ। Pind ਔੜ ਦੀਆਂ ਤਸਵੀਰਾਂ ਨੇ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਬੀਬੀਸੀ International Radio ਤੋਂ। ਮੈਂ ਕਾਲਾ ਕਟਾਰੀਆ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹੈਗਾ। ਪੀਲਾ ਪੰਜਾ ਮਲੀਆ ਮੀਟ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਇਸ ਬਿਲਡਿੰਗ ਨੂੰ ਆਪਣੀ ਲਪੇਟ ਵਿੱਚ, ਪ੍ਰਸ਼ਾਸਨ ਆਪਣੀ ਚਪੇਟ ਵਿੱਚ ਲੈਂਦਾ ਹੋਇਆ ਇਹ ਬਿਲਡਿੰਗ ਜਿਹੜੀ ਨਸ਼ਾ ਤਸਕਰਾਂ ਦਾ ਤੁਸੀਂ ਦੇਖ ਸਕਦੇ ਹੋ ਜਮਾਵੜਾ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਵੀ ਜਿਹੜੀ ਹੈਗੀ ਆ ਉਸ ਨੂੰ ਬਰਕਰਾਰ ਰੱਖਣ ਵਾਸਤੇ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਮੁਸਤੈਦ ਖੜਾ ਹੈ ਤਾਂ ਕਿ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸਰਪੰਚ ਨੇ ਦੱਸਿਆ ਕਿ ਇਹਨਾਂ ਲੋਕਾਂ ਦੀ ਪਹੁੰਚ ਬਹੁਤ ਆ, ਪਹਿਲਾਂ ਅਸੀਂ ਇਸ ਕੰਮ ਨੂੰ ਰੁਕਵਾਇਆ ਵੀ ਸੀਗਾ, ਉਸ ਤੋਂ ਬਾਅਦ ਇਹਨਾਂ ਨੇ ਫਿਰ ਕਿਵੇਂ ਸ਼ੁਰੂ ਕਰ ਲਿਆ। ਤੁਸੀਂ ਦੇਖ ਸਕਦੇ ਹੋ ਵੱਡੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੋਏ ਨੇ। ਉਹਨਾਂ ਦੀਆਂ ਕੀ ਗੱਲਬਾਤ ਕਰਦੇ ਨੇ ਤੁਹਾਨੂੰ ਅਸੀਂ ਸੁਣਾਉਂਦੇ ਹਾਂ। ਸੋ ਇਹਦੇ ਬਾਰੇ ਕੀ ਜਾਣਕਾਰੀ ਦਿੰਦੇ ਨੇ, ਸੋ ਕਿਉਂ ਇਸ ਬਿਲਡਿੰਗ ਨੂੰ ਢਾਇਆ ਜਾ ਰਿਹਾ, ਤੁਸੀਂ ਉਹਨਾਂ ਦੀ ਜ਼ਬਾਨੀ ਸੁਣੋਗੇ। ਸੋ ਇਹ ਤਸਵੀਰਾਂ ਤੁਸੀਂ ਔੜ ਤੋਂ ਦੇਖ ਰਹੇ ਹੋ। ਔੜ ਦੇ ਵਿੱਚ ਨਸ਼ਾ ਤਸਕਰ ਦੇ ਘਰ ਨੂੰ ਜਿਹੜਾ ਹੈਗਾ ਆ ਉਹ ਜ਼ਮੀਨਦੋਸ਼ ਕੀਤਾ ਜਾ ਰਿਹਾ ਹੈਗਾ ਆ। 25 ਮਰਲੇ ਦੇ ਵਿੱਚ ਜਿਹੜੀ ਇਹ ਉਹਨਾਂ ਨੇ ਨਜਾਇਜ਼ ਕਬਜ਼ਾ ਕਰਕੇ ਜਿਹੜਾ ਹੈਗਾ ਆ ਇਸ ਬਿਲਡਿੰਗ ਤੇ, ਇਸ ਜਗ੍ਹਾ ਤੇ ਬਿਲਡਿੰਗ ਬਣਾਈ ਸੀ। ਸੋ ਪਰ ਪੁਲਿਸ ਪ੍ਰਸ਼ਾਸਨ ਚਾਰੇ ਪਾਸੇ ਜਿਹੜੇ ਹੈਗੇ ਆ ਮੁਸਤੈਦੀ ਦੇ ਨਾਲ ਇਸ ਬਿਲਡਿੰਗ ਨੂੰ ਜਿਹੜਾ ਹੈਗਾ ਆ ਲੋਕਾਂ ਦੇ ਜਿਹੜਾ ਹੈਗਾ ਲਾਅ ਐਂਡ ਆਰਡਰ ਦੀ ਸਥਿਤੀ ਨਾ ਖਰਾਬ ਹੋਵੇ, ਅਲਰਟ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਅਧਿਕਾਰੀ ਜਿਹੜੇ ਹੈਗੇ ਮੌਕੇ ਤੇ ਪਹੁੰਚੇ ਨੇ। ਸੁਣਦੇ ਆ ਕੀ ਕਹਿੰਦੇ ਆ ਪ੍ਰਸ਼ਾਸਨ ਅਧਿਕਾਰੀ।
ਇਹ ਜੀ ਮੈਨੂੰ ਹੁਣੀ ਜਿਹੜਾ ਇੱਥੇ ਆ ਕੇ ਹੀ ਪਤਾ ਲੱਗਿਆ ਕਿ ਇਹ ਕੁਝ 25 ਮਰਲੇ ਦੇ ਅਰਾਊਂਡ ਜਿਹੜਾ ਕਬਜ਼ਾ ਬਣਦਾ ਹੈਗਾ। ਕੁਝ ਅੱਗੇ ਇਹਨਾਂ ਨੇ ਸ਼ਾਪਸ ਪਾਈਆਂ ਹੋਈਆਂ, ਕਮਰਸ਼ੀਅਲ ਸ਼ਾਪਸ, ਤੇ ਪਿੱਛੇ ਵੀ ਕਾਫੀ ਜਗ੍ਹਾ ਹੈਗੀ ਜਿਹੜੀ ਉਹ ਇਹਨਾਂ ਸਰਕਾਰੀ ਮੱਲੀ ਹੋਈ ਹੈ ਇੱਥੇ।
ਕਬਜ਼ਾ ਕਦੋਂ ਕੀਤਾ ਹੋਇਆ?
ਹਾਂਜੀ, ਇਹ ਜੀ ਸਾਨੂੰ ਇਹ ਪਤਾ ਲੱਗਿਆ ਕਿ ਇਹਨੇ 2023 ਦੇ ਵਿੱਚ ਇੱਥੇ ਕਬਜ਼ਾ ਕੀਤਾ ਹੈਗਾ।
ਕਬਜ਼ਾ ਕਬ ਤੋਂ ਕੀਤਾ ਹੋਇਆ?
ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਔੜ ਦੇ ਵਿੱਚ ਜਿਹੜਾ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ 2.5 ਕਰੋੜ ਤੋਂ ਉੱਤੇ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾਈ ਹੈ, ਤੇ ਉਹਦੇ ਵਿੱਚੋਂ ਇੱਕ ਬਿਲਕੁਲ ਜੀ ਬਿਲਕੁਲ ਜੋ ਲੀਗਲ ਪ੍ਰੋਸੈਸ ਹੈ ਉਹ ਸਾਰਾ ਸਿਵਲ ਪ੍ਰਸ਼ਾਸਨ ਵੱਲੋਂ ਫੋਲੋ ਕੀਤਾ ਗਿਆ। ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ, ਬਕਾਇਦਾ ਅਨਾਉਂਸਮੈਂਟ ਵੀ ਕੀਤੀ ਗਈ ਹੈ।
ਇਹਨਾਂ ਵੱਲੋਂ ਪੱਖ ਨਹੀਂ ਰੱਖਿਆ ਗਿਆ ਜੀ, ਕੋਈ ਪੱਖ ਨਹੀਂ ਰੱਖਿਆ।
ਉਹ ਤਾਂ ਤੁਹਾਨੂੰ ਜੀ ਸਾਰਾ ਸਿਵਲ ਪ੍ਰਸ਼ਾਸਨ ਹੀ ਦੱਸ ਸਕਦੇ ਆ ਜੀ।
ਸਰ, ਇਹ ਜਿਹੜੇ ਜਿਹਨਾਂ ਦੀ ਬਿਲਡਿੰਗ ਆ, ਇਹਨਾਂ ਦਾ ਕੋਈ ਮੈਂਬਰ ਜਾਂ ਇਹ ਪੰਚਾਇਤ ਮੈਂਬਰ ਤਾਂ ਨਹੀਂ ਰਹੇ ਹੋਏ ਕਿ ਕਿਸ ਤਰ੍ਹਾਂ ਪੰਚਾਇਤ ਦੇ ਵਿੱਚ ਪੰਚ ਜਾਂ ਸਰਪੰਚ?
ਨਹੀਂ, ਨਹੀਂ, ਇਹਦੇ ਦੇਖੋ ਸਾਡੇ ਕੋਲ ਪੁਰਾਣਾ ਰਿਕਾਰਡ ਕੋਈ ਨਹੀਂ, ਬਟ ਇਹ ਜਿਹੜਾ ਹੈਗਾ ਉਹ ਇੱਥੋਂ ਦੇ ਪੰਚਾਇਤ ਮੈਂਬਰ ਨੇ ਦੱਸਿਆ ਕਿ ਇਹ ਜਿਹੜਾ ਹੈਗਾ ਨਜਾਇਜ਼ ਕਬਜ਼ਾ ਹੈਗਾ।
ਸਰ, ਇਹ ਤੋਂ ਪਹਿਲਾਂ ਪੰਚਾਇਤ ਨੇ ਕਦੇ ਐਕਸ਼ਨ ਨਹੀਂ ਲਿਆ? 2 3 ਸਾਲ ਹੋ ਚੱਲੇ।
ਇਹ ਜਦੋਂ ਵੀ ਧਿਆਨ ਦੇ ਵਿੱਚ ਆਇਆ ਹੈਗਾ ਜੀ, ਦੇਖੋ ਉਦੋਂ ਹੀ ਕਾਰਵਾਈ ਕਰਵਾਈ ਹੈਗੀ ਅਸੀਂ।
Okay sir, thank you ਜੀ।
ਸਰ, ਜਿਹੜੇ ਹੋਰ ਨਸ਼ਾ ਤਸਕਰੀ ਦੀ ਕਮਾਈ ਨਾਲ ਉਸਾਰੀਆਂ ਕਰ ਰਹੇ, ਉਹਨਾਂ ਨੂੰ ਕੀ ਤਾੜਨਾ, ਕੀ ਹਦਾਇਤ?
ਮੈਂ ਦੇਖੋ ਇਹ ਕਹਿਣਾ ਜੀ, ਅਸੀਂ ਜਿਹੜਾ ਵੀ ਕੋਈ ਨਸ਼ਾ ਤਸਕਰ ਹੈਗਾ ਜਾਂ ਕੋਈ ਨਸ਼ਾ ਤਸਕਰੀ ਕਰ ਰਿਹਾ ਹੈ, ਅਸੀਂ ਇਦਾਂ ਹੀ ਰੂਲ ਚੈੱਕ ਕਰਕੇ ਰੂਲ ਜਿਹਨੇ ਵੀ ਕੋਈ ਰੂਲ ਵਾਇਲੇਟ ਕੀਤਾ ਹੈ, ਅਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਨਸ਼ਾ ਤਸਕਰਾਂ ਨੇ ਹੁਣ ਫੇਰ ਉਹ ਅਲੱਗ ਤਰੀਕੇ ਬਣਾ ਲਿਆ। ਉਹ ਨਹੀਂ ਹੈ ਨਾ, ਹੁਣ ਜਿਹੜੇ ਨਸ਼ਾ ਆ ਉਹ ਅੰਦਰ ਬਿਠਾਲ ਬਿਠਾਲ ਕੇ ਪਿਲਾਉਂਦੇ ਆ, ਰਾਤ ਬਰਾਤੇ ਵੀ ਆਉਂਦੇ ਆ, ਨਸ਼ਾ ਸਪਲਾਈ ਕਰਦੇ ਆ।
ਹੈਲੋ ਯਾਰ।
ਨਹੀਂ, ਦੇਖੋ ਜੀ, ਇਹ ਜੇ ਇਹ ਨਵੇਂ ਤਰੀਕੇ ਅਪਣਾਉਂਦੇ ਹੈਗੇ ਆ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਜੀ, ਅਸੀਂ ਜਿਹੜਾ ਵੀ ਸਾਨੂੰ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਏਗੀ, ਠੀਕ ਹੈ, ਉਸ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਹੀ ਕਰਾਂਗੇ। ਕੁਛ ਇਦਾਂ ਹੁੰਦਾ ਕਿ ਨਸ਼ਾ ਤਸਕਰ ਸਾਡੇ ਕੋਲ ਫੜੇ ਜਾਂਦੇ ਨੇ ਤੇ ਉਹਨਾਂ ਦੀ ਪੁੱਛਗਿੱਛ ਦੇ ਪਿੱਛੇ ਜੇ ਨਾਮਜ਼ਦ ਹੁੰਦਾ ਹੈ ਕਿ ਹਾਂਜੀ ਇਹਨੇ ਸਾਨੂੰ ਕਿਤੇ ਵੀ ਦਿੱਤਾ ਹੋਵੇ, ਚਾਹੇ ਘਰ ਬੈਠ ਕੇ ਦਿੱਤਾ ਹੋਵੇ, ਚਾਹੇ ਕਿਤੇ ਹੋਰ ਜਾ ਕੇ ਦਿੱਤਾ ਹੋਵੇ, ਤਾਂ ਉਹਨੂੰ ਵੀ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਾਂਗੇ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੀ ਸਾਡੀ ਸਾਰੇ ਨਵਾਂ ਸ਼ਹਿਰ ਦੇ ਪਬਲਿਕ ਹੈਗੀ ਹੈ, ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਹੈ ਤਾਂ ਸਾਨੂੰ ਪਰਸਨਲੀ ਕੰਟੈਕਟ ਕਰ ਸਕਦਾ ਹੈ ਤੇ ਸੇਫ ਪੰਜਾਬ ਹੈਲਪਲਾਈਨ ਦੇ ਉੱਤੇ ਵੀ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ। ਤੁਹਾਡੀ ਜਿਹੜੀ ਜਾਣਕਾਰੀ ਉਹ ਬਿਲਕੁਲ ਗੁਪਤ ਰੱਖੀ ਜਾਵੇਗੀ।
ਸਰ, ਜਿਹੜਾ ਇਨਫੋਰਮੇਸ਼ਨ ਦੇਵੇਗਾ ਉਹਦੀ ਸੁਰੱਖਿਆ ਕਿਵੇਂ ਆਪਾਂ ਯਕੀਨੀ ਬਣਾਵਾਂਗੇ?
ਮੈਂ ਤਾਂ ਬਿਲਕੁਲ ਜੀ, ਮੇਰੇ ਕੋਲ ਤੁਸੀਂ ਪ੍ਰੈਸ ਵਾਲੇ ਵੀ ਕਾਫੀ ਵਾਰ ਆਏ ਹੋ, ਤੁਸੀਂ ਆਪਾਂ ਪਰਸਨਲੀ ਮਿਲੇ ਹੈਗੇ ਆ। ਮੈਂ ਤਾਂ ਕਹਿੰਦਾ ਜੀ, ਸਾਡੀ ਸੇਫ ਪੰਜਾਬ ਹੈਲਪਲਾਈਨ ਹੈ, ਉਹਦੇ ਵਿੱਚ ਇੱਥੋਂ ਤੱਕ ਕਿ ਜੀ ਉਹ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕਿਸ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿੱਤੀ ਹੈਗੀ ਹੈ। ਦੂਸਰਾ ਇਹ ਹੈ, ਜੇ ਕਿਸੇ ਨੂੰ ਫਿਰ ਵੀ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਪਰਸਨਲੀ ਮਿਲ ਸਕਦੇ ਹੋ।
ਸਰ, ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੋਏ ਗੈਰ ਕਾਨੂੰਨੀ ਢੰਗ ਨਾਲ ਇਹਨਾਂ ਨੇ ਦੂਰ ਦੂਰ ਲਾਏ ਹੋਏ, ਖੰਭਿਆਂ ਤੇ ਲਾਏ, ਉਹਦੇ ਤੇ ਵੀ ਐਕਸ਼ਨ ਕੀਤਾ ਜਾ ਰਿਹਾ ਕਿ ਨਹੀਂ?
ਆ ਦੇਖੋ ਜੀ, ਉਹ ਜਿਹੜੇ ਇਹਨਾਂ ਨੇ ਲਗਾਏ ਹੈਗੇ ਆ, ਉਹਦੇ 'ਚ ਇਹ ਹੈ ਕਿ ਸ਼ਾਇਦ ਆਇਆ ਤਾਂ ਸਾਰਾ ਪ੍ਰੋਸੀਜਰ ਅਸੀਂ ਫੋਲੋ ਕੀਤਾ।
ਪ੍ਰਸ਼ਾਸਨ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਇਸ ਘਰ ਨੂੰ ਕਿਉਂ ਢਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਹੈਗੀਆਂ, ਲਾਈਵ ਤਸਵੀਰਾਂ ਦੇਖ ਰਿਹਾ ਬੀਬੀਸੀ International Radio ਤੋਂ ਮੈਂ ਕਾਲਾ ਕਟਾਰੀਆ ਤੁਹਾਨੂੰ ਜਾਣਕਾਰੀ ਦੇ ਰਿਹਾ। Pind ਔੜ ਤੋਂ ਤੁਸੀਂ ਦੇਖ ਸਕਦੇ ਹੋ ਲੇਡੀ ਪੁਲਿਸ ਜਿਹੜੀ ਹੈਗੀ ਆ ਉਹ ਇਸ ਵਕਤ ਮੁਸਤੈਦ ਨਜ਼ਰ ਆ ਰਹੀ ਹੈ। ਕਈ ਵਾਰੀ ਪਿੰਡ ਦੇ ਵਿੱਚ ਅਗਰੇਸ਼ਨ ਪੈਦਾ ਹੋ ਜਾਂਦਾ ਹੈਗਾ ਆ, ਗੁੱਸਾ ਪੈਦਾ ਹੋ ਜਾਂਦਾ ਕਿ ਸਾਡਾ ਘਰ ਢਾਇਆ ਗਿਆ। ਤੁਸੀਂ ਦੇਖ ਸਕਦੇ ਹੋ ਸਾਰੀ ਬਿਲਡਿੰਗ ਜਿਹੜੀ ਹੈਗੀ ਆ ਇਹ 'ਤੇ ਨਜਾਇਜ਼ ਕਬਜ਼ਾ ਸੀ। ਨਜਾਇਜ਼ ਕਬਜ਼ੇ ਨੂੰ ਹੀ ਜਿਹੜਾ ਹੈਗਾ ਆ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੇ ਦੱਸਿਆ ਕਿ ਇਹ ਸਾਰੀ ਸਿਵਲ ਟੀਮ ਦੀ ਜਿਹੜੇ ਅਧਿਕਾਰੀ ਆ ਉਹ ਉਹਨਾਂ ਨੇ ਪੂਰਾ ਰੂਲ ਨੂੰ ਫੋਲੋ ਕਰਕੇ ਇਸ ਘਰ ਨੂੰ ਢਾਇਆ ਜਾ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਜਿਹੜਾ ਹੈਗਾ ਕੋਲ ਖੜ੍ਹ ਕੇ ਪੂਰੀ ਕਾਰਵਾਈ ਜਿਹੜੀ ਮੁਸਤੈਦੀ ਨਾਲ ਕਰਵਾ ਰਿਹਾ ਹੈਗਾ ਆ। ਸੋ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਹੈ। ਸਾਡਾ YouTube channel follow ਜ਼ਰੂਰ ਕਰਿਆ ਕਰੋ ਦੋਸਤੋ। ਖਬਰਾਂ ਵਾਸਤੇ, ਖਬਰਾਂ ਦੇ ਜਿਹੜੇ ਹੈਗੇ ਆ ਤੁਹਾਡੇ ਤੱਕ ਅਸੀਂ ਇਨਫੋਰਮੇਸ਼ਨ ਪਹੁੰਚਾਉਂਦੇ ਹਾਂ, ਇਸ 'ਤੇ ਬਹੁਤ ਮਿਹਨਤ ਲੱਗਦੀ ਹੈ। ਤੁਹਾਡਾ ਇੱਕ ਸਬਸਕ੍ਰਾਈਬਰ ਹੀ ਸਾਡਾ ਹੌਸਲਾ ਵਧਾਉਂਦਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਇਸ ਕਾਰਵਾਈ ਤੇ ਪਿੰਡ ਦਾ ਸਰਪੰਚ ਕੀ ਬੋਲਿਆ, ਸੁਣੋ ਤੁਸੀਂ ਵੀ।
ਇਹ ਸਰਕਾਰ ਜਾਗੀ ਤਾਂ ਬਹੁਤ ਦੇਰ ਬਾਅਦ ਆ, ਪਰ ਜੋ ਵੀ ਇਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਆ। ਇਹ ਪਹਿਲਾਂ ਵੀ ਅਸੀਂ ਇਸ ਸਬੰਧ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਆਪਣੇ ਬਲਾਕ ਦੇ ਬੀਡੀਓ ਸਾਹਿਬ ਨੂੰ ਤੇ ਹੋਰ ਡੀਐਸਪੀ ਸਾਹਿਬ ਤੇ ਡੀਸੀ ਸਾਹਿਬ ਤੱਕ ਅਸੀਂ ਜਾਣੀ ਕਹਿਣ ਦਾ ਮਤਲਬ ਇਸ ਗੱਲ ਦੀ ਸ਼ਿਕਾਇਤ ਕੀਤੀ ਸੀਗੀ ਵੀ ਆਹ ਗੈਰ ਕਾਨੂੰਨੀ ਢੰਗ ਦੇ ਨਾਲ ਉਸਾਰੀ ਹੋ ਰਹੀ ਆ, ਵੀ ਇਸ ਜਗ੍ਹਾ ਦੀ ਕੋਈ ਲਿਖਤ ਪੜਤ ਨਹੀਂ ਹੋਈ ਹੈਗੀ। ਉਹਨਾਂ ਨੇ ਕੰਮ ਰੁਕਾਇਆ ਵੀ, ਪਰ ਇਹਨਾਂ ਨੇ ਕਿਸ ਤਰੀਕੇ ਨਾਲ ਚਲਾ ਲਿਆ, ਇਹਨਾਂ ਦੀ ਪਹੁੰਚ ਬਹੁਤ ਉੱਪਰ ਤੱਕ ਆ ਤੇ ਇਹ ਦੁਬਾਰਾ ਫਿਰ ਇਹਨਾਂ ਨੇ ਸਟਾਰਟ ਕਰਕੇ ਇਹ ਮੁਕੰਮਲ ਕਰ ਦਿੱਤਾ ਸੀ ਕੰਮ। ਪਰ ਅਸੀਂ ਹਾਰ ਨਹੀਂ ਮੰਨੀ। ਹੁਣ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਇਹ ਲਿਖ ਕੇ ਦਿੱਤਾ ਤੇ ਬੀਡੀਓ ਸਾਹਿਬ ਦੇ ਉੱਥੇ ਮਤਾ ਪਾ ਕੇ ਇਹਨਾਂ ਨੂੰ ਮਤੇ ਦੀ ਕਾਪੀ ਦਿੱਤੀ ਆ ਔਰ ਸਾਰੀ ਕਾਰਵਾਈ ਕਰਵਾਈ ਆ। ਇਹ ਪ੍ਰਸ਼ਾਸਨ ਨੇ ਬਹੁਤ ਵਧੀਆ ਨਾਲ ਜਾਣੀ ਕਹਿਣ ਦਾ ਮਤਲਬ ਸਾਡਾ ਸਾਥ ਦਿੱਤਾ ਆ ਤੇ ਚਲੋ ਅਸੀਂ ਉਮੀਦ ਕਰਦੇ ਆ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਨਸ਼ਾ ਤਸਕਰ ਇਦਾਂ ਦੇ ਜਾਣੀ ਕਹਿਣ ਦਾ ਮਤਲਬ ਗੈਰ ਕਾਨੂੰਨੀ ਢੰਗ ਦੇ ਨਾਲ ਜੇ ਕੁਝ ਵੀ ਕਰਨਗੇ ਤਾਂ ਇਹ ਸਾਰਾ ਕੁਝ ਇਹਨਾਂ ਦਾ ਢਾਇਆ ਜਾਊਗਾ।
ਸਰਪੰਚ ਸਾਹਿਬ, ਜਿਸ ਵੇਲੇ ਬਣਿਆ ਸੀ ਉਸ ਵੇਲੇ ਕੀ ਤੁਹਾਡੀ ਪੰਚਾਇਤ ਸੀ?
ਨਹੀਂ, ਉਸ ਵੇਲੇ ਸਾਡੀ ਪੰਚਾਇਤ ਨਹੀਂ ਸੀ।
ਅਸੀਂ ਜੀ ਅੱਜ ਔੜ ਨਵਾਂ ਸ਼ਹਿਰ ਦੇ ਵਿਖੇ ਖੜੇ ਹੈਗੇ ਆ। ਇਹ ਜਿਹੜੀ ਤੁਸੀਂ ਪ੍ਰਾਪਰਟੀ ਡੈਮੋਲੀਸ਼ਨ ਦੀ ਦੇਖ ਰਹੇ ਹੋ, ਇਹ ਦੇਵਰਾਜ ਉਰਫ ਦੇਬੀ ਨਾਮਕ ਵਿਅਕਤੀ ਨੇ ਇੱਥੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਹਦੀ ਪ੍ਰਾਪਰਟੀ ਇਹ ਡੈਮੋਲਿਸ਼ ਕੀਤੀ ਜਾ ਰਹੀ ਹੈ। ਇਹ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਸਿਕਿਉਰਿਟੀ ਦੇਣ ਲਈ ਲਿਖਿਆ ਗਿਆ ਸੀਗਾ ਤੇ ਇੱਥੇ ਅਸੀਂ ਭਾਰੀ ਪੁਲਿਸ ਫੋਰਸ ਜਿਹੜੀ ਤਾਇਨਾਤ ਕੀਤੀ ਹੈਗੀ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਨਾ ਆਵੇ। ਤੇ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜਾ ਇਹ ਦੇਵਰਾਜ ਉਰਫ ਦੇਬੀ ਹੈ, ਜਿਹਨੇ ਇਹ ਕਬਜ਼ਾ ਕੀਤਾ ਹੋਇਆ ਸੀ, ਇਹਦੇ ਖਿਲਾਫ ਟੋਟਲ 18 ਮੁਕੱਦਮੇ ਹੈਗੇ ਆ, ਜਿਹਦੇ ਵਿੱਚੋਂ 13 ਐਨਡੀਪੀਐਸ ਦੇ ਮੁਕੱਦਮੇ ਇਸ ਦੇ ਖਿਲਾਫ ਦਰਜ ਹੈਗੇ। ਤੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਚਲਾਇਆ ਜਾ ਰਿਹਾ ਹੈ, ਉਹਦੇ ਤਹਿਤ ਹੀ ਅਸੀਂ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਲਾਸਟ ਮੰਥ ਦੇ ਅੰਦਰ ਅੰਦਰ 253 ਜਿਹੜੇ ਮੁਕੱਦਮੇ ਹੈਗੇ ਐਨਡੀਪੀਐਸ ਦੇ ਦਰਜ ਕੀਤੇ ਆ ਤੇ 284 ਬੰਦਿਆਂ ਨੂੰ ਫੜ ਕੇ ਅਸੀਂ ਜੇਲ੍ਹ ਭੇਜਿਆ ਹੈ।